ਤੋਂ ਥੂਹੀ ਦੇ ਗਰੁੱਪ ਦੀ ਹੋਈ ਆ ਦੋ ਤਰ੍ਹਾਂ ਦੀ, ਪਰ ਸਾਡਾ ਭੀਮ ਸਿੰਘ ਨੇ ਸਰਪੰਚ ਸਾਬਕਾ ਬਨੇਰੇ ਤੋਂ ਉਹ ਕੈਂਡੀਡੇਟ ਸੀ, ਉਹਨਾਂ ਤੇ ਘਰੇ ਬੈਠਿਆਂ ਤੇ ਉਹਨਾਂ ਦਾ ਕੋਈ ਵਾਸਤਾ ਵੀ ਨਹੀਂ, ਉਹ ਉੱਥੇ ਹਨ ਵੀ ਨਹੀਂ, ਉਹਨਾਂ ਤੇ ਪਰਚਾ ਦੇਤਾ ਤਿੰਨ ਸੌ ਸੱਤ ਦਾ, ਨਾਲ ਉਹਨਾਂ ਦੀ ਮਿਸਿਜ ਤੇ ਦੇਤਾ, ਇੱਕ ਉਹਨਾਂ ਦਾ ਵੀਹ ਸਾਲ ਦਾ ਬੇਟਾ ਉਹਦੇ ਤੇ ਦੇਤਾ ਤੇ ਨਾਲ ਉਹਨਾਂ ਦੇ ਭਰਾ ਤੇ ਦੇਤਾ, ਜਿਹੜਾ ਕਿ ਸ਼ਰੇਆਮ ਜਿਹੜਾ ਲੋਕਤੰਤਰ ਦਾ ਇਹਨਾਂ ਨੇ ਕਤਲ ਕੀਤਾ। ਤੇ ਅਸੀਂ ਡਿਪਟੀ ਸਾਹਿਬ ਨੂੰ ਮਿਲਿਆ, ਐਸਡੀਐਮ ਸਾਹਿਬ ਨੂੰ ਵੀ, ਤੇ ਸਾਡੇ ਬੰਦਿਆਂ ਨੂੰ ਜਿਹੜੇ ਸਿੰਬਲ ਅੱਜ ਅਲਾਟ ਹੋਣ, ਤੇ ਨਾਲੇ ਭੀਮ ਸਿੰਘ ਜਿਹੜਾ ਕਿ ਬਿਲਕੁਲ ਬੇਗੁਨਾਹ, ਉਹਦਾ ਕੋਈ ਵਾਸਤਾ ਨਹੀਂ, ਉਹਨੂੰ ਪੋਲੀਟੀਕਲੀ ਉਹਤੇ ਪਰਚਾ ਦਿੱਤਾ ਗਿਆ। ਜੇ ਉਹਦੇ ਤੇ ਪਰਚਾ ਇਹਨਾਂ ਨੇ ਕੈਂਸਲ ਨਾ ਕੀਤਾ ਤਾਂ ਮੇਰੀ ਪ੍ਰਸ਼ਾਸਨ ਨੂੰ ਸਿੱਧੀ ਚੇਤਾਵਨੀ ਆ ਕਿ ਅਸੀਂ ਨਾਭੇ ਦੇ ਜਿੰਨੇ ਵੀ ਰਸਤੇ ਨੇ ਕਾਂਗਰਸ ਦੇ ਵਰਕਰ ਉਹ ਸਾਰੇ ਘੇਰ ਲੈਣਗੇ ਤੇ ਤੁਹਾਨੂੰ ਲੱਭਣ ਭੱਜਣ ਵਾਸਤੇ ਰਸਤਾ ਨਹੀਂ ਲੱਭਣਾ। ਇਸ ਗੱਲ ਨੂੰ ਛੇਤੀ ਤੋਂ ਛੇਤੀ ਹੱਲ ਕਰੋ, ਭੀਮ ਸਿੰਘ ਉਹਨਾਂ ਨੂੰ ਇਨਸਾਫ ਦਿਓ ਤੇ ਜਿਹੜੇ ਸਾਡੇ ਪਰਚੇ ਰਿਜੈਕਟ ਹੋਏ ਨੇ, ਰੱਦ ਕੀਤੇ ਨੇ, ਉਹਨਾਂ ਤੇ ਕਾਰਵਾਈ ਕਰੋ ਬਣਦੇ ਅਫਸਰਾਂ ਤੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੇ ਪਰਚੇ ਕੀਤੇ ਗਏ ਨੇ ਤੇ ਉਹਨਾਂ ਦੇ ਕਾਗਜ਼ ਕੈਂਸਲ ਕੀਤੇ ਗਏ ਨੇ, ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨੂੰ ਦੁਬਾਰਾ ਤੋਂ ਇਨਕੁਆਇਰੀ ਕਰਕੇ ਜੇ ਪਰਚੇ ਕੈਂਸਲ ਕਰੇ ਜਾਣ ਤੇ ਸਾਡੇ ਜਿਹੜੇ ਸਰਪੰਚ ਜਿੱਤਣ ਵਾਲੇ ਸਰਪੰਚ ਸੀ ਉਹਨਾਂ ਦੇ ਕਾਗਜ਼ ਕੈਂਸਲ ਕਰੇ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ।
ਗਾ ਦਿਨ ਹੈ ਇਹ ਸਾਡੇ ਨਾਭੇ ਵਾਸਤੇ, ਇਤਿਹਾਸ ਦੇ ਵਿੱਚ ਕਾਲਾ ਦਿਨ ਹੈ ਨਾਭੇ ਦੇ ਇਤਿਹਾਸ 'ਚ। ਬਹੁਤ ਮੰਦਭਾਗੀ ਆ। ਕਾਗਜ਼ ਚਲੋ ਕਿਸੇ ਦਾ ਇੱਕ ਦਾ ਹੋ ਜੂ, ਦੋ ਦਾ ਹੋ ਜੂ, ਛੇ ਛੇ ਬੰਦਿਆਂ ਦੇ ਕਾਗਜ਼ ਰਿਜੈਕਟ ਕਰਤੇ, ਬਹੁਤ ਮੰਦਭਾਗੀ ਘਟਨਾ ਜੀ।
ਜਿਹੜੇ ਪਰਚੇ ਹੋਏ ਨੇ ਸਰਪੰਚ,
ਪਰਚੇ ਤਾਂ ਤੁਹਾਨੂੰ ਦੱਸਤਾ ਜੀ ਵੀ ਸਾਰੇ ਨਜਾਇਜ਼ ਝੂਠੇ ਨੇ, ਝੂਠੇ ਨਜਾਇਜ਼ ਪਰਚੇ ਨੇ ਜੀ। ਇਹ ਤੁਹਾਨੂੰ ਪਤਾ ਵੀ ਸਰਕਾਰਾਂ ਆਪਣਾ ਦਬਾਅ ਪਾਉਂਦੀਆਂ ਨੇ। ਆ ਸੁਨੇਹੇ ਆਉਣ ਲੱਗ ਗਏ ਵੀ ਤਿੰਨ ਸਰਪੰਚੀਆਂ ਦੇ ਦਿਓ, ਪਰਚੇ ਕੈਂਸਲ, ਸੁੱਖੇ ਵਾਲ ਦੀ, ਬਨੇਰੇ ਦੀ ਤੇ ਥੂਹੀ ਦੀ, ਤਿੰਨ ਸਰਪੰਚੀਆਂ ਦੋ, ਪਰਚੇ ਕੈਂਸਲ।
ਇਹ ਤਿੰਨ ਸਰਪੰਚਾਂ ਦੇ ਕਾਗਜ਼ ਭਰੇ ਸੀ, ਸਾਰੇ ਸਾਫ਼ ਕਰਕੇ ਉਹਨਾਂ ਨੇ ਆਪਦੇ ਬੰਦਿਆਂ ਦੇ ਰੱਖ ਕੇ ਸੰਮਤੀ ਨਾਲ ਪੰਚਾਇਤ ਬਣਾਤੀ, ਜਦੋਂ ਕਿ ਵੀਡੀਓ ਮੈਡਮ ਨੇ ਬਿਲਕੁਲ ਸਾਫ਼ ਲਫ਼ਜ਼ਾਂ 'ਚ ਇਹੀ ਤਿੰਨਾਂ ਤੇ ਆਬਜੈਕਸ਼ਨ, ਛੇਆਂ ਤੇ ਆਬਜੈਕਸ਼ਨ, ਛੇ ਮੈਂਬਰਾਂ ਤੇ, ਤਿੰਨੇ ਸਰਪੰਚਾਂ ਤੇ, ਵੀ ਇਹਨਾਂ ਦੀ ਸ਼ਾਮਲਾਟ ਰੋਕੀ ਹੋਈ ਹੈ, ਇੱਕ ਰੋਕਦਾ, ਦੋ ਰੋਕਦਾ, ਸਾਰਿਆਂ ਦੀ ਇਹ ਕਹਿ ਕੇ ਸਾਫ਼ ਕਰਤਾ। ਚੌਧਰੀ ਮਾਜਰੇ 'ਚ ਵੀ ਇਹੀ ਕੁਛ ਹੋਇਆ ਤੇ ਅੱਜ ਬਾਕੀ ਦੀਆਂ ਪੰਚਾਇਤਾਂ ਜਿਹੜੀਆਂ ਬਣਨੀਆਂ ਸੀ ਜਿੱਤਣ ਵਾਲੇ ਸਰਪੰਚ ਤੇ, ਉਹਨਾਂ ਦੇ ਧੱਕੇ ਨਾਲ ਪਰਚੇ ਕਰਕੇ, ਜਿੱਦਾਂ ਚੀਕੂ ਤੇ ਪਰਚਾ ਹੋ ਗਿਆ ਤੇ ਉਧਰ ਭੀਮ ਸਿੰਘ ਤੇ ਘਰੇ ਬੈਠਿਆਂ ਦੇ ਪਰਚਾ ਕਰਕੇ ਇਹਨਾਂ ਨੇ ਉਹਨਾਂ ਨੂੰ ਇਲੈਕਸ਼ਨ ਲੜਨ ਤੋਂ ਰੋਕ ਰਹੇ ਨੇ। ਅਸੀਂ ਮੰਗ ਕਰਦੇ ਹਾਂ ਕਿ ਮੁੜ ਕੇ ਇਹਨਾਂ ਦੀ ਛਾਣਬੀਣ ਕੀਤੀ ਜਾਵੇ।
ਦੇਖੋ, ਮੈਂ ਤਾਂ ਇੱਕ ਗੱਲ ਕਹੂੰਗਾ ਜੀ, ਇਹ ਪੰਜਾਬ ਦੇ ਲਈ ਕਾਲਾ ਦਿਨ ਆ। ਆਪਾਂ ਸੋਸ਼ਲ ਮੀਡੀਆ ਦੇ ਉੱਤੇ ਰੋਜ਼ ਦੇਖ ਰਹੇ ਹਾਂ ਕਿਸੇ ਦੇ ਕੋਈ ਕਾਗਜ਼ ਫਾੜੇ ਜਾ ਰਹੇ ਨੇ, ਕਿਸੇ ਦੇ ਕੋਈ ਪਰਚੇ ਦਿੱਤੇ ਜਾ ਰਹੇ ਨੇ, ਕਿਸੇ ਨੂੰ ਕੋਈ ਮਤਲਬ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਤੇ ਮੈਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਭਾਈਚਾਰਕ ਸਾਂਝ ਨਾ ਖਰਾਬ ਕਰੋ ਤੇ ਜਿਹੜੇ ਸਾਡੇ ਭੀਮ ਸਿੰਘ ਤੇ ਜਿਹੜੇ ਸਾਡੇ ਹੋਰ ਬੰਦਿਆਂ ਤੇ ਪਰਚੇ ਪੁਰਚੇ ਹੋਏ ਨੇ ਤੇ ਉਹ ਪਰਚੇ ਵਾਪਸ ਕਰਕੇ ਇਹਨਾਂ ਨੂੰ ਲੋਕਤੰਤਰ ਦੇ ਹਿਸਾਬ ਦੇ ਨਾਲ ਇਲੈਕਸ਼ਨ ਲੜਨ ਦਿਓ।
ਇਲੈਕਸ਼ਨਾਂ ਸ਼ੁਰੂ ਹੋਈਆਂ ਨੇ ਉਸੇ ਦਿਨ ਤੋਂ ਹੀ ਕਦੇ ਕਿਸੇ ਦੇ ਘਰ ਤੇ ਹਮਲੇ, ਜਿਵੇਂ ਮੇਰੇ ਘਰ ਤੇ ਵੀ ਹਮਲੇ ਹੋਏ ਨੇ, ਕਦੇ ਕਾਗਜ਼ ਫਾੜ ਕੇ ਪਾੜ ਦੇਣੇ, ਕਦੇ ਕੈਂਸਲ ਕਰਨੇ, ਕਦੇ ਪਰਚੇ ਕਰ ਦੇਣੇ। ਇਹ ਸਰਕਾਰ ਆ ਜਿਹੜੀ ਬੁਖਲਾ ਚੁੱਕੀ ਹੈ।
ਇਹ ਨਾ ਮੈਂ ਬਨੇਰੇ ਕਲਾਂ ਤੋਂ ਕੱਲ੍ਹ ਤੱਕ ਆਮ ਆਦਮੀ ਪਾਰਟੀ ਦੇ ਵਿੱਚ ਹੀ ਸੀਗਾ।
ਤੇ ਇਹਦੇ ਵਿੱਚ ਭੀਮ ਸਿੰਘ ਸਰਪੰਚ ਮੇਰਾ ਬਿਲਕੁਲ ਗੁਆਂਢੀ ਹੈ। ਜਦੋਂ ਇਹ ਲੜਾਈ ਹੋਈ ਆ, ਉਹ ਪਿੰਡ ਸੀ, ਘਰੇ ਸੀ, ਮੈਂ ਵੀ ਘਰੇ ਸੀ, ਉਹ ਵੀ ਘਰੇ ਸੀ। ਉਹ ਇਹ ਲੜਾਈ ਦੇ ਵਿੱਚ ਹੈ ਨਹੀਂ, ਉਹਦਾ ਨਾਮ ਗਲਤ ਪਾਇਆ ਤੇ ਉਹ ਇਹਦੇ ਵਿੱਚ ਇਹ ਉਹਦਾ ਨਾਮ ਨਹੀਂ ਆਉਣਾ ਚਾਹੀਦਾ ਸੀ। ਉਹਦਾ ਨਾਮ ਬੇਟਾ ਉਰੇ ਰਹਿੰਦਾ, ਜਿਹਦਾ ਨਾਮ ਪਾਇਆ ਗਿਆ, ਉਹ ਆਪਦੇ ਨਾਨਕੀ ਰਹਿੰਦਾ, ਉਹ ਤਾਂ ਉਰੇ ਹੈ ਵੀ ਨਹੀਂਗਾ। ਤੇ ਉਹਦਾ ਭਰਾ ਉਹ ਖੇਤ ਜੋਗਾ ਹੈ, ਉਹ ਤਾਂ ਮੈਨੂੰ ਲੱਗਦਾ ਕਦੇ ਆਪਦੇ ਆਪ ਨਾਭੇ ਵੀ ਨਹੀਂ ਆਇਆ। ਤੇ ਜਿੰਨਾ ਵੀ ਹੋਇਆ ਇਹ ਗਲਤ ਹੋਇਆ, ਭੀਮ ਇਹਦੇ ਵਿੱਚ ਨਹੀਂ ਸੀਗਾ।